ਨਮਸਕਾਰ, akashvani jalandhar ਤੋਂ ਸਮਾਚਾਰ ਦਰਸ਼ਨ ਦੇ ਇੱਕ ਨਵੇਂ ਅੰਕ ਨਾਲ ਮੈਂ ਸਰਬਜੀਤ ਕੌਰ। ਅੱਜ ਦੀ ਕੜੀ ਵਿੱਚ ਤੁਸੀਂ ਸੁਣੋਗੇ ਵੱਖ-ਵੱਖ ਵਿਸ਼ਿਆਂ ਤੇ ਗੱਲਬਾਤ। ਪਹਿਲਾਂ ਅਸੀਂ ਗੱਲ ਕਰਦੇ ਹਾਂ ਵਣ ਮਹੋਤਸਵ ਮੁਹਿੰਮ ਤਹਿਤ ਫਲਦਾਰ ਬੂਟੇ ਲਾਉਣ ਦੀ ਮਹੱਤਤਾ ਅਤੇ ਇਸ ਬਾਰੇ ਕੀਤੇ ਜਾ ਰਹੇ ਉਪਰਾਲਿਆਂ ਬਾਰੇ। punjab ਵਿੱਚ ਵਣ ਮਹੋਤਸਵ ਰੁੱਖ ਲਾਉਣ ਦਾ ਇੱਕ ਸਾਲਾਨਾ ਤਿਉਹਾਰ ਹੈ, ਜੋ ਮੌਨਸੂਨ ਦੇ ਮੌਸਮ ਦੌਰਾਨ ਚੁਗਿਰਦੇ ਪ੍ਰਤੀ ਜਾਗਰੂਕਤਾ ਨੂੰ ਉਤਸ਼ਾਹਤ ਕਰਨ ਅਤੇ ਹਰੇ ਭਰੇ ਰਕਬੇ ਨੂੰ ਵਧਾਉਣ ਲਈ ਮਨਾਇਆ ਜਾਂਦਾ ਹੈ। ਸਰਕਾਰੀ ਵਿਭਾਗਾਂ ਤੇ ਸੰਸਥਾਵਾਂ ਅਤੇ ਨਾਲ ਹੀ ਆਮ ਲੋਕਾਂ ਵੱਲੋਂ ਬੂਟੇ ਲਾਉਣ ਦੀਆਂ ਮੁਹਿੰਮਾਂ ਅਤੇ ਹੋਰ ਸੰਬੰਧਿਤ ਗਤੀਵਿਧੀਆਂ ਰਾਹੀਂ ਵਣ ਮਹੋਤਸਵ ਦੋ ਹਜ਼ਾਰ ਪੱਚੀ ਵਿੱਚ ਸਰਗਰਮ ਹਿੱਸੇਦਾਰੀ ਪਾਈ ਜਾ ਰਹੀ ਹੈ। ਨਾਲ ਹੀ ਅਸੀਂ ਚੁਗਿਰਦੇ ਨੂੰ ਹਰਾ ਭਰਾ ਰੱਖਣ ਲਈ ਲੋਕਾਂ ਵੱਲੋਂ ਚੁੱਕੇ ਜਾ ਰਹੇ ਕਦਮਾਂ ਬਾਰੇ ਵੀ ਸੁਣਾਂਗੇ ਕਿ ਕਿਸ ਤਰ੍ਹਾਂ punjab ਭਰ ਵਿੱਚ ਇਹਨਾਂ ਦੋਵਾਂ ਕਾਰਜਾਂ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। punjab ਦੇ ਜੰਗਲਾਤ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਵਣ ਮਹੋਤਸਵ ਤਹਿਤ ਬੂਟੇ ਲਾਉਣ ਬਾਰੇ ਸੂਬਾ ਸਰਕਾਰ ਦੀਆਂ ਕੋਸ਼ਿਸ਼ਾਂ ਬਾਰੇ ਜਾਣਕਾਰੀ ਸਾਂਝੀ ਕੀਤੀ।
ਇੱਕ ਨੇਚਰ ਪਾਰਕ ਦਾ ਜਿਹੜਾ ਉਦਘਾਟਨ ਕੀਤਾ ਗਿਆ, ਇਹਨੂੰ ਇਲਾਕੇ ਦੇ ਲੋਕਾਂ ਨੂੰ ਸਮਰਪਿਤ ਕੀਤਾ। ਅਸੀਂ ਲੋਕਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿੱਦਾਂ ਹਰ ਮਨੁੱਖ ਲਾਵੇ ਇੱਕ ਰੁੱਖ, ਉਸ ਭਾਵਨਾ ਦੇ ਤਹਿਤ ਸੋ ਇਕੱਲਾ ਲਾਣ ਤੱਕ ਹੀ ਨਹੀਂ ਬਲਕਿ ਇਹਦੀ ਪਰਵਰਿਸ਼ ਵੀ ਆਪਣੇ ਧੀਆਂ ਪੁੱਤਾਂ ਵਾਂਗ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ 'ਚ ਆਉਣ ਵਾਲੀ ਪੀੜ੍ਹੀਆਂ ਨੂੰ ਅਸੀਂ ਸਵੱਛ ਵਾਤਾਵਰਨ ਦੇ ਸਕੀਏ। ਇਹਦੇ ਲਈ ਲਗਾਤਾਰ ਅਸੀਂ
punjab ਦੇ ਅੰਦਰ ਜਿੱਥੇ ਵੱਖ-ਵੱਖ ਸਾਈਡਾਂ ਤੋਂ ਵੱਡੇ ਕੰਮ ਕੀਤੇ ਜਾ ਰਹੇ ਨੇ, ਇਤਿਹਾਸਕ ਤੇ ਵਿਗਿਆਨਕ ਫੈਸਲੇ punjab ਦੇ ਲੋਕਾਂ ਦੇ ਪੱਖ 'ਚ ਲਏ ਜਾ ਰਹੇ ਆ, ਉਹਦੇ ਨਾਲ ਦੀ ਨਾਲ ਜਿਹੜਾ ਜੰਗਲਾਤ ਮਹਿਕਮਾ ਆ, ਜੰਗਲਾਤ ਮਹਿਕਮੇ ਵੱਲੋਂ ਵਾਤਾਵਰਨ ਦੀ ਸੁਰੱਖਿਆ ਤੇ ਰੁੱਖਾਂ ਦੀ ਮਹੱਤਤਾ ਇਸ ਥੀਮ ਨੂੰ ਲੈ ਕੇ ਇੱਕ ਮਹੀਨਾ ਭਰ ਚੱਲਣ ਵਾਲੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹਵਾਂ ਸ਼ਹੀਦੀ ਦਿਹਾੜਾ ਵੀ ਆ ਰਿਹਾ, ਸੋ ਉਹਨੂੰ ਧਿਆਨ 'ਚ ਰੱਖਦੇ ਆ ਉਹਨੂੰ ਸਮਰਪਿਤ ਹਰ ਜ਼ਿਲ੍ਹੇ ਦੇ ਵਿੱਚ ਸਾਢੇ ਤਿੰਨ ਲੱਖ ਬੂਟੇ punjab 'ਚ ਲਾਏ ਜਾਣਗੇ। ਸੋ ਕਰੋੜਾਂ ਬੂਟੇ ਜਿਹੜੇ ਆ punjab ਦੀ ਸਰਜ਼ਮੀਨ 'ਚ ਲਾਏ ਜਾਣਗੇ।
ਹੋਰ ਅਧਿਕਾਰੀਆਂ ਤੇ ਲੋਕਾਂ ਨੇ ਵੀ ਇਹਨਾਂ ਕੋਸ਼ਿਸ਼ਾਂ ਬਾਰੇ ਦੱਸਿਆ।
ਜੀ, ਮੇਰਾ ਨਾਮ ਕੰਵਰਦੀਪ ਸਿੰਘ ਹੈ, ਡਿਸਟ੍ਰਿਕਟ ਫੋਰੈਸਟ ਆਫੀਸਰ ਹਾਂ ਐਸਏਐਸ ਨਗਰ ਮੋਹਾਲੀ ਦਾ। ਜੀ, ਵਣ ਮਹੋਤਸਵ ਦਾ ਸਮਾਂ ਸਾਡਾ punjab 'ਚ ਜਿਹੜੇ ਮੌਨਸੂਨ ਦਾ ਆਗਾਜ਼ ਹੈ ਉਹ ਤਕਰੀਬਨ ਇੱਕ ਜੁਲਾਈ ਤੋਂ ਸ਼ੁਰੂ ਹੋ ਜਾਂਦਾ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਤਿੰਨ ਸੌ ਪੰਜਾਹਵੇਂ ਜਿਹੜਾ ਸ਼ਹੀਦੀ ਦਿਹਾੜਾ ਹੈ, ਉੱਤੇ ਅਸੀਂ ਹਰ ਜ਼ਿਲ੍ਹੇ ਵਿੱਚ ਸਾਢੇ ਤਿੰਨ ਲੱਖ ਬੂਟੇ ਲਗਾਉਣ ਦਾ ਟੀਚਾ ਰੱਖਿਆ। ਜ਼ਿਲ੍ਹਾ ਮੋਹਾਲੀ ਵਿੱਚ ਤਕਰੀਬਨ ਅਸੀਂ ਛੇ ਤੋਂ ਸੱਤ ਲੱਖ ਬੂਟਿਆਂ ਦਾ ਟੀਚਾ ਰੱਖਿਆ। ਤੇ ਬੂਟਿਆਂ ਦਾ ਅਸੀਂ ਵੰਡ ਜਿਹੜੀ ਕੀਤੀ ਹੈ, ਸਪੈਸ਼ਲੀ ਵੀਹ ਰੁਪਏ ਪ੍ਰਤੀ ਬੂਟੇ ਦੀ ਕਾਸਟ ਤੋਂ ਘਟਾ ਕੇ ਅਸੀਂ ਦੋ ਰੁਪਏ ਪ੍ਰਤੀ ਬੂਟੇ ਦੀ ਕਾਸਟ ਤੇ ਬਹੁਤ ਹੀ ਸਬਸਿਡਾਈਜ਼ ਰੇਟ ਤੇ ਪਲਾਂਟਸ ਦੇ ਰਹੇ ਹਾਂ, ਜਿਹਦੇ ਕਾਰਨ ਉਹ ਵੱਧ ਤੋਂ ਵੱਧ ਬੂਟੇ ਲਗਾਉਣ।
ਮੈਂ ਨਵਦੀਪ ਸਿੰਘ ਬਰਾੜ, ਡਿਪਟੀ ਡਾਇਰੈਕਟਰ ਬਾਗਬਾਨੀ ਫਰੀਦਕੋਟ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦਰਖਤ ਲੱਗਣ ਨਾਲ ਸਾਡੀ ਹਵਾ, ਪਾਣੀ ਅਤੇ ਧਰਤੀ ਮਾਂ ਤਿੰਨੋਂ ਹੀ ਸ਼ੁੱਧ ਹੁੰਦੇ ਨੇ। ਸੋ ਵੱਧ ਤੋਂ ਵੱਧ ਬੂਟੇ ਲਾਉਣਾ ਇੱਕ ਬਹੁਤ ਹੀ ਪਵਿੱਤਰ ਕਾਰਜ ਹੈ। ਜੇਕਰ ਫਲਦਾਰ ਬੂਟਿਆਂ ਦੀ ਗੱਲ ਕਰੀਏ ਤਾਂ ਇਹਨਾਂ ਦੇ ਲਾਉਣ ਲਈ ਹੁਣ ਸਮਾਂ ਪੂਰੀ ਤਰ੍ਹਾਂ ਢੁਕਵਾਂ ਹੈ। ਵਣ ਮਹਾਉਤਸਵ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਹੋਏ ਵੱਧ ਤੋਂ ਵੱਧ ਬੂਟੇ ਲਗਾ ਕੇ ਆਪਣੀ ਧਰਤੀ ਮਾਂ ਅਤੇ ਸਮੁੱਚੇ ਵਾਤਾਵਰਨ ਨੂੰ ਪਲੀਤ ਹੋਣ ਤੋਂ ਬਚਾਈਏ।
ਮੈਂ ਮਾਧਵ ਮੁਰਾਰੀ ਫਰੀਦਕੋਟ ਤੋਂ। ਸਾਨੂੰ ਸਾਰਿਆਂ ਨੂੰ ਚਾਹੀਦਾ ਹੈ ਕਿ ਵੱਧ ਤੋਂ ਵੱਧ ਪੌਦੇ ਲਗਾਈਏ ਅਤੇ ਲਗਾਏ ਗਏ ਪੌਦਿਆਂ ਦਾ ਖਿਆਲ ਕਰੀਏ, ਉਹਨਾਂ ਨੂੰ ਪਾਣੀ ਦੇਈਏ, ਤਾਂ ਜੋ ਇਹਨਾਂ ਪੌਦਿਆਂ ਤੋਂ ਸਾਨੂੰ ਸਦਾ ਹੀ ਸਾਫ਼ ਸੁਥਰੀ ਹਵਾ ਅਤੇ ਆਕਸੀਜਨ ਮਿਲਦੀ ਰਹੇ।
ਮਦਨ ਲਾਲ, ਪਿੰਡ ਕੋੜਿਆਂ ਵਾਲੀ, ਜ਼ਿਲ੍ਹਾ ਫਾਜ਼ਿਲਕਾ। ਪਰਿਆਵਰਨ ਸ਼ੁੱਧ ਅਤੇ ਸਾਫ਼ ਤਾਂ ਹੀ ਹੋ ਸਕਦਾ ਹੈ ਜੇਕਰ ਇੱਥੇ ਵੱਧ ਤੋਂ ਵੱਧ ਮਾਤਰਾ ਵਿੱਚ ਰੁੱਖ ਲਗਾਏ ਜਾਣਗੇ। ਰੁੱਖ ਤਾਂ ਹਰ ਕੋਈ ਲਗਾਉਂਦਾ ਹੈ, ਜੇਕਰ ਰੁੱਖਾਂ ਨੂੰ ਲਗਾਉਣ ਦੇ ਬਾਅਦ ਉਹਨਾਂ ਦੀ ਦੇਖਭਾਲ ਨਾ ਕੀਤੀ ਜਾਏ ਤਾਂ ਫਿਰ ਰੁੱਖ ਲਗਾਉਣ ਦਾ ਕੋਈ ਫਾਇਦਾ ਨਹੀਂ। ਯਾਨੀ ਜਦੋਂ ਤੁਸੀਂ ਕੋਈ ਛੋਟਾ ਪੌਦਾ ਲਗਾ ਦਿੰਦੇ ਹੋ ਤਾਂ ਉੱਥੇ ਤੁਹਾਡੀ ਜ਼ਿੰਮੇਵਾਰੀ ਸ਼ੁਰੂ ਹੋ ਜਾਂਦੀ ਹੈ ਉਹਨੂੰ ਸੁਰੱਖਿਆ ਦੇਣ ਦੀ, ਉਹਨੂੰ ਖਾਦ ਪਾਣੀ ਉਪਲਬਧ ਕਰਵਾਉਣ ਦੀ, ਤਾਂ ਹੀ ਪਰਿਆਵਰਨ ਸਾਫ਼ ਅਤੇ ਸ਼ੁੱਧ ਬਣ ਸਕਦਾ ਹੈਗਾ।
ਬ੍ਰਿਜਮੋਹਨ ਜੋਸ਼ੀ ਮੋਹਾਲੀ ਤੋਂ ਜੀ, ਪਰਿਆਵਰਨ ਦਾ ਕੰਮ ਕਰਦੇ ਆਂ, ਬਚਾਉਣ ਦਾ ਵਾਤਾਵਰਨ ਨੂੰ। ਤੇ ਅੱਜ ਕੱਲ ਵਣ ਮਹੋਤਸਵ ਤੇ ਬਰਸਾਤ ਦਾ ਸੀਜ਼ਨ ਚੱਲ ਰਿਹਾ, ਜਿਹੜਾ ਕਿ ਪੌਦੇ ਲਗਾਉਣ ਲਈ ਬੜਾ ਹੀ ਵਧੀਆ ਸੀਜ਼ਨ ਹੈ। ਇਹਦੇ ਵਿੱਚ ਸਾਡੇ ਵੱਲੋਂ ਜਿਹੜਾ ਉਪਰਾਲਾ ਕੀਤਾ ਜਾਂਦਾ ਹੈ, ਉਹ ਪੌਦੇ ਲਗਾਉਣ ਦੇ ਨਾਲ ਨਾਲ ਲੋਕਾਂ ਨੂੰ ਅਵੇਅਰ ਕਰਨ ਦਾ ਵੀ ਹੈ। ਤੇ ਪੌਦੇ ਜਿਹੜੇ ਲਗਾਏ ਜਾਂਦੇ, ਉਹਦੇ ਵਿੱਚ ਟਾਹਲੀ ਹੋ ਗਿਆ, ਕਿੱਕਰ ਹੋ ਗਈ, ਨਿੰਮ ਹੋ ਗਿਆ, ਬੇਲ ਪੱਤਰ ਹੋ ਗਿਆ, ਬਹੇੜਾ ਹੋ ਗਿਆ, ਤੇ ਉਸ ਤੋਂ ਬਾਅਦ ਅੰਬ ਹੋ ਗਿਆ, ਜਾਮਣ ਹੋ ਗਈ, ਤੇ ਦੇਸੀ ਟਾਹਲੀ ਹੈ, ਤੇ ਇੱਕ ਅਮਲਤਾਸ ਹੋ ਗਿਆ ਤੇ ਸੁਹੰਜਣਾ। ਇਹਨਾਂ ਬੂਟਿਆਂ ਨੂੰ ਜਿਹੜੀ ਹੈ ਤਰਜੀਹ ਦਿੱਤੀ ਜਾਂਦੀ ਹੈ। ਤੇ ਨਾਲ ਦੀ ਨਾਲ ਅਸੀਂ ਜਿਹੜਾ ਹੈ ਲੋਕਾਂ ਨੂੰ ਫ੍ਰੀ ਪੌਦੇ ਵੀ ਹੈ ਜਿਹੜੇ ਉਹ ਡੋਨੇਟ ਕਰਦੇ ਹਾਂ, ਤੇ ਉਹਦੇ ਵਾਸਤੇ ਵੀ ਅਸੀਂ ਪ੍ਰਯਾਸ ਕਰਦੇ ਹਾਂ। ਤੇ ਦੂਸਰਾ, ਕੁਝ ਲੋਕਾਂ ਨੂੰ ਜੇ ਪੌਦੇ ਚਾਹੀਦੇ ਆ ਤਾਂ ਉਹਦੇ ਵਾਸਤੇ ਵੀ ਅਸੀਂ ਉਹਨਾਂ ਨੂੰ ਪੌਦੇ ਉਪਲਬਧ ਕਰਾਉਣ ਦਾ ਯਤਨ ਕਰਦੇ ਹਾਂ। ਔਰ ਹੁਣ ਤੱਕ ਇਸ ਸੀਜ਼ਨ ਦੇ ਵਿੱਚ ਹਜ਼ਾਰ ਪੌਦੇ ਜਾਣੀ ਸਾਡੇ ਵੱਲੋਂ ਹੈ ਜਿਹੜੇ ਭਿੰਨ ਭਿੰਨ ਅਲੱਗ-ਅਲੱਗ ਸੰਸਥਾਵਾਂ ਨੂੰ ਜਿਹੜੇ ਉਹ ਦਿੱਤੇ ਜਾ ਚੁੱਕੇ ਆ।
ਮੈਂ ਤਜਿੰਦਰ ਸਿੰਘ ਮੋਗਾ ਬੋਲ ਰਿਹਾ। ਸੋ ਜਿਹੜੇ ਅਸੀਂ ਹੁਣ ਪੌਦੇ ਲਗਾ ਰਹੇ ਹਾਂ ਇਸ ਵੇਲੇ, ਕਿ ਪੌਦੇ ਲਗਾਉਣ ਤੋਂ ਪਹਿਲਾਂ ਟੋਏ ਪੱਟ ਲਏ ਜਾਣ, ਦੋ ਫੁੱਟ ਲੰਮਾ, ਦੋ ਫੁੱਟ ਚੌੜਾ ਤੇ ਦੋ ਫੁੱਟ ਹੀ ਡੂੰਘਾ ਜੇ ਟੋਇਆ ਪੱਟ ਕੇ, ਤਾਂ ਉਹਦੇ ਨਾਲ ਜਦੋਂ ਅਸੀਂ ਪੌਦਾ ਲਗਾਵਾਂਗੇ ਦੋ ਤਿੰਨ ਦਿਨਾਂ ਬਾਅਦ, ਤਾਂ ਉਸ ਨੂੰ ਕਾਫੀ ਸਾਰੇ ਖੁਰਾਕੀ ਤੱਤ ਜਿਹੜੇ ਆ ਉਹ ਹਾਸਲ ਹੋ ਸਕਣਗੇ ਤੇ ਪੌਦਾ ਜਿਹੜਾ ਵਾ ਉਹਦੀਆਂ ਜੜ੍ਹਾਂ ਨੂੰ ਵੀ ਵਧਣਾ ਫੁੱਲਣਾ ਜਿਹੜਾ ਆਸਾਨ ਰਹੇਗਾ। ਕਿ ਜਦੋਂ ਅਸੀਂ ਫਲਦਾਰ ਪੌਦੇ ਲਗਾਉਂਦੇ ਹਾਂ ਤਾਂ ਇਹ ਲੰਬਾ ਸਮਾਂ ਸਾਨੂੰ ਫਲ ਤਾਂ ਦਿੰਦੇ ਹੀ ਦਿੰਦੇ ਆ, ਨਾਲ ਦੀ ਨਾਲ ਪੰਛੀਆਂ ਦੇ ਆਹਾਰ ਦਾ ਸਰੋਤ ਵੀ ਬਣਦੇ ਨੇ। ਸੋ ਆਓ ਸਾਰੇ ਪੌਦੇ ਲਗਾਈਏ ਵੀ ਤੇ ਉਹਨਾਂ ਦਾ ਪਾਲਣ ਪੋਸ਼ਣ ਵੀ ਕਰੀਏ।
ਮੈਂ ਭਗਵਾਨ ਦਾਸ ਗੁਪਤਾ, ਸਮਾਜ ਸੇਵਕ, ਪਟਿਆਲਾ, punjab. ਸਿਆਣੇ ਕਹਿੰਦੇ ਨੇ ਵੀ ਜੇ ਚਮਾਸੇ ਦਾ ਅਸੀਂ ਵੱਧ ਤੋਂ ਵੱਧ ਫਾਇਦਾ ਲੈਣਾ, ਉਹ ਇਹ ਹੈ ਬੂਟੇ ਲਾਉਣੇ ਚਾਹੀਦੇ ਨੇ ਜ਼ਿਆਦਾ ਤੋਂ ਜ਼ਿਆਦਾ, ਕਿਉਂਕਿ ਸਾਡਾ ਜਿਹੜਾ ਇੱਥੇ ਖਾਸ ਕਰ punjab ਦਾ ਪਾਣੀ ਵੀ ਗੰਧਲਾ ਹੋ ਚੁੱਕਿਆ ਹੈ, ਸਾਡਾ ਵਾਤਾਵਰਨ ਵੀ ਹੁਣ ਬਿਲਕੁਲ ਸਹੀ ਨਹੀਂ ਹੈ, ਕਿਉਂਕਿ ਜਦੋਂ ਸਾਡਾ ਪੌਣ ਪਾਣੀ ਸਹੀ ਨਹੀਂ ਹੋਊਗਾ ਤਾਂ ਸਾਡਾ ਜੀਵਨ ਵੀ ਇਹਦੇ ਨਾਲ ਪ੍ਰਭਾਵਿਤ ਹੋਊਗਾ। ਔਰ ਅੱਜ ਕੱਲ੍ਹ ਚਮਾਸੇ ਦੇ ਦਿਨਾਂ 'ਚ ਸਾਨੂੰ ਪੌਦੇ ਲਾਉਣ ਲਈ ਜ਼ਿਆਦਾ ਮਿਹਨਤ ਵੀ ਨਹੀਂ ਕਰਨੀ ਪਊਗੀ। ਜਿਹੜਾ ਜਾਮਣ ਦਾ ਸੀਜ਼ਨ ਚੱਲ ਰਿਹਾ, ਜਾਮਣ ਖਾਓ, ਉੱਥੇ ਜਿਹੜਾ ਹੈ ਮਿੱਟੀ ਥੋੜ੍ਹੀ ਜਿਹੀ ਉਹਦੇ ਉੱਪਰ ਪਾ ਦਿਓ ਅਤੇ ਉਹ ਤੁਹਾਡਾ ਜਾਮਣ ਦਾ ਬੂਟਾ ਜਿਹੜਾ ਉਹ ਤਿਆਰ ਹੋ ਜਾਏਗਾ।
ਮੈਂ ਨਰੇਸ਼ ਮਰਵਾਹਾ, ਸ੍ਰੀ ਗੁਰੂ ਅਮਰਦਾਸ ਸੇਵਕ ਸਭਾ ਤਰਨਤਾਰਨ। ਅਸੀਂ ਵਾਤਾਵਰਨ ਨੂੰ ਦੀ ਸੰਭਾਲ ਵਾਸਤੇ ਹਰ ਸਾਲ ਪੱਕੇ ਪੌਦੇ ਲਗਾਉਂਦੇ ਹਾਂ, ਕਦੀ ਹਸਪਤਾਲ ਦੇ ਵਿੱਚ, ਕਦੀ ਸਾਰਵਜਨਿਕ ਥਾਵਾਂ ਤੇ। ਅਸੀਂ ਬੂਟੇ ਸਿਰਫ ਲਗਾਉਂਦੇ ਹੀ ਨਹੀਂ ਹਾਂ, ਇਹਨਾਂ ਦੀ ਦੇਖਭਾਲ ਵੀ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਜਿੰਨੇ ਕੁ ਬੂਟੇ ਅਸੀਂ ਲਗਾਏ ਹਾਂ, ਇਹ ਪਲ ਜਾਣ।
ਮੈਂ Rotarian advocate Manish, Rotary Club ਵੱਲੋਂ ਇੱਕ ਪਲਾਂਟੇਸ਼ਨ ਦੀ ਜਿਹੜੀ ਹੈ ਡਿਸਟ੍ਰੀਬਿਊਸ਼ਨ ਦੀ ਡਰਾਈਵ ਸ਼ੁਰੂ ਕੀਤੀ ਗਈ ਹੈ ਕਿ ਜਿਹੜੇ ਪਲਾਂਟਸ ਜਿਹੜੇ ਅਸੀਂ ਦਿੱਤੇ ਆ, ਉਹ ਹਾਈਬ੍ਰਿਡ ਹੈਗੇ ਆ, ਸਾਰੇ ਫਰੂਟਸ ਵਾਲੇ ਹੈਗੇ ਆ, ਨਰਸਰੀ ਤੋਂ ਪਰਚੇਜ਼ ਕਰਕੇ ਦੇ ਰਹੇ ਆ ਕਿ ਲੋਕੀ ਜਿਹੜਾ ਬੈਲੈਂਸ ਬਣੇ। ਜਿਹੜਾ ਗਲੋਬਲ ਵਾਰਮਿੰਗ ਸ਼ੁਰੂ ਹੋ ਗਈ ਆ, ਉਹਦਾ ਇੱਕੋ ਇੱਕੋ ਜਰੀਆ ਉਹਨੂੰ ਰੋਕਣ ਦਾ ਕਿ ਜਿੰਨੇ ਵੱਧ ਤੋਂ ਵੱਧ ਪਲਾਂਟਸ ਲਗਾ ਸਕੀਏ।
Kanak Raj Sharma, member Rotary Club Gurdaspur, ਔਰ ਨਾਲ ਨਾਲ ਪੈਰਲਲ ਮੈਂ ਗ੍ਰੀਨ ਐਜੂਕੇਸ਼ਨ ਐਨਜੀਓ ਪਲਾਂਟਸ ਵਾਸਤੇ ਲੋਕਾਂ ਨੂੰ ਐਜੂਕੇਟ ਕਰਦਾ ਪਿਆ, ਵੰਡਦਾ ਪਿਆ। ਮੈਂ ਅੱਜ ਬਹੁਤ ਖੁਸ਼ ਹਾਂ, ਇੱਥੇ ਜੇਲ੍ਹ ਰੋਡ ਬੁੱਢਾ ਮਾਰਕੀਟ ਦੇ ਵਿੱਚ ਇੱਕ ਫਰੂਟ ਐਂਡ ਜੂਸ ਗੈਲਰੀ ਵੱਲੋਂ ਇਹ ਪਲਾਂਟਸ ਵੰਡੇ ਜਾ ਰਹੇ ਆ, ਜਿਹਦੇ ਵਿੱਚ ਔਰਨਾਮੈਂਟਸ ਪਲਾਂਟਸ ਔਰ ਦੂਸਰੇ ਪਲਾਂਟਸ ਵੰਡੇ ਜਾ ਰਹੇ ਆ, ਫਰੂਟ ਪਲਾਂਟ ਵੰਡੇ ਜਾ ਰਹੇ ਆ। ਅਸੀਂ ਇੱਥੇ ਬੈਠ ਕੇ ਅੱਜ ਲੋਕਾਂ ਨੂੰ ਸਾਢੇ ਚਾਰ ਸੌ ਕਰੀਬ ਪਲਾਂਟਸ ਵੰਡ ਰਹੇ ਆ ਔਰ ਲੋਕਾਂ ਨੂੰ ਐਜੂਕੇਟ ਕਰਦੇ ਗਏ ਪਏ ਪਏ ਆ ਵੀ ਜਿਹਨੂੰ ਪਲਾਂਟ ਦੀ ਲੋੜ ਆ ਲੈ ਜਾਓ, ਲੇਕਿਨ ਇੱਕ ਕੰਡੀਸ਼ਨ ਹੈ, ਇੱਕ ਤੁਸੀਂ ਕਸਮ ਖਾ ਕੇ ਜਾਣਾ ਵੀ ਉਸ ਪਲਾਂਟਸ ਨੂੰ ਤੁਸੀਂ ਪਾਲਣਾ ਬਹੁਤ ਜ਼ਰੂਰੀ ਆ, ਕਿਉਂਕਿ ਐਨਵਾਇਰਮੈਂਟ ਨੂੰ ਸਾਫ਼ ਕਰਨ ਲਈ ਜੋ ਪੌਦੇ ਦੇ ਸਕਦੇ ਆ ਉਹ ਕੋਈ ਚੀਜ਼ ਹੋਰ ਨਹੀਂ ਦੇ ਸਕਦਾ।
ਧਰਤੀ ਹੇਠਲੇ ਪਾਣੀ ਨੂੰ ਬਚਾਉਣ ਸੰਬੰਧੀ ਸੂਬਾ ਸਰਕਾਰ ਵੱਲੋਂ ਕਈ ਉਪਰਾਲੇ ਕੀਤੇ ਜਾ ਰਹੇ ਨੇ, ਜਿਸ ਦੇ ਉਸਾਰੂ ਨਤੀਜੇ ਸਾਹਮਣੇ ਆ ਰਹੇ ਨੇ। ਝੋਨੇ ਦੀ ਸਿੱਧੀ ਬਿਜਾਈ ਵੀ ਇਨ੍ਹਾਂ ਉਪਰਾਲਿਆਂ 'ਚ ਸ਼ਾਮਿਲ ਹੈ। ਸੂਬੇ ਦੇ ਕੁਝ ਕਿਸਾਨਾਂ ਨੇ ਸਾਡੇ ਨਾਲ ਇਸ ਬਾਰੇ ਆਪਣੇ ਵਿਚਾਰ ਅਤੇ ਤਜਰਬੇ ਸਾਂਝੇ ਕੀਤੇ।
ਹਰਜਿੰਦਰ ਸਿੰਘ ਸਨ of Bachan Singh, ਪਿੰਡ ਧੀਰੇ ਮਾਜਰਾ ਜੀ। ਬਾਕੀ ਸਿੱਧੀ ਬਿਜਾਈ ਨਾਲ ਪਹਿਲਾਂ ਤਾਂ ਮਤਲਬ ਲੇਬਰ ਬਚਦੀ ਸਾਰੀ ਚਾਰ ਪੰਜ ਹਜ਼ਾਰ ਰੁਪਏ, ਤੇ ਉਸ ਤੋਂ ਬਾਅਦ ਆਪਣਾ ਪਾਣੀ ਬਹੁਤ ਬਚਦਾ ਤੇ ਆਪਣਾ ਵੀ ਮਤਲਬ ਰੋਜ਼ ਗਾਰਾ ਖੜਬਣੇ ਤੋਂ ਬੜੀ ਅੱਛੀ ਬਾਤ ਆ, ਮੱਕੀ ਜਿਸ ਤਰ੍ਹਾਂ ਜੀਰੀ ਹੋ ਜਾਂਦੀ ਘੱਟ ਪਾਣੀ 'ਚ ਤੇ ਬਹੁਤ ਅੱਛੀ ਹੈ। ਫਿਰ ਝਾੜ ਵੀ ਇਹਦਾ ਮੇਰੇ ਖਿਆਲ ਨਾਲ ਦੋ ਕੁਇੰਟਲ ਜ਼ਿਆਦਾ ਹੀ ਰਹਿੰਦਾ ਸਾਡੇ ਕੋਲ ਤਾਂ ਜੀ। ਹਾਂ, ਬਾਕੀ ਸਿੱਧੀ ਬਿਜਾਈ ਦਾ ਬੜਾ ਫਾਇਦਾ, ਬਹੁਤ ਅੱਛੀ ਬਿਜਾਈ ਹੈ ਜੀ, ਬਹੁਤ ਵਧੀਆ।
ਮੈਂ ਪ੍ਰਗਟ ਸਿੰਘ, ਪਿੰਡ ਘੁਗਿਆਣਾ, ਜ਼ਿਲ੍ਹਾ ਫਰੀਦਕੋਟ ਤੋਂ ਗੱਲ ਕਰ ਰਿਹਾ ਜੀ। ਜਿਵੇਂ ਕਿ ਪੰਜਾਬ ਸਰਕਾਰ ਨੇ ਆਪਣੇ ਉਪਰਾਲੇ ਰਾਹੀਂ ਲੋਕ ਕਿਸਾਨਾਂ ਨੂੰ ਜਾਗਰਤ ਕੀਤਾ ਤੇ ਜਿਸ ਵਿੱਚ ਝੋਨੇ ਦੀ ਨਿਯਮਤ ਡੇਟ ਅਤੇ ਪਾਣੀ ਬਚਾਉਣ ਸੰਬੰਧੀ ਜਾਣਕਾਰੀ ਵੀ ਉਪਲਬਧ ਕਰਾਈ ਹੈ, ਜਿਸ ਕਰਕੇ ਮੈਂ ਵੀ ਕੁਝ ਝੋਨੇ ਦੀ ਬਿਜਾਈ ਸਿੱਧੇ ਤੌਰ ਤੇ ਕਰ ਰਿਹਾ ਹਾਂ ਤੇ ਕੁਝ ਬਨਸਪਤੀ ਤੇ ਬਾਕੀ ਕੁਝ ਮੈਂ ਸਬਜ਼ੀ ਦੀ ਖੇਤੀ ਕਰ ਰਿਹਾ ਹਾਂ। ਪਾਣੀ ਬਚਾਉਣਾ ਸਾਡੀ ਜ਼ਿੰਮੇਵਾਰੀ ਵੀ ਬਣਦੀ ਹੈ, ਕਿਉਂਕਿ ਆਉਣ ਵਾਲੀਆਂ ਫਸਲਾਂ ਤੇ ਨਸਲਾਂ ਨੂੰ ਬਚਾਉਣ ਲਈ ਪਾਣੀ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ ਹੋ ਸਕਦਾ।
ਮੈਂ ਗੋਰਾ ਸਿੰਘ ਭੈਣੀ ਬਾਗਾ, ਜ਼ਿਲ੍ਹਾ ਮਾਨਸਾ। ਜਿਵੇਂ ਕਿ ਝੋਨੇ ਦੀ ਸਿੱਧੀ ਬਿਜਾਈ ਬਾਰੇ ਸਰਕਾਰ ਵੀ ਐਲਾਨ ਕਰਦੀ ਹੈ, ਇੱਕ ਤਾਂ ਪਾਣੀ ਦੀ ਬਚਤ ਹੁੰਦੀ ਹੈ, ਦੂਸਰਾ ਸਮੇਂ ਦੇ ਵਿੱਚ ਵੀ ਉਹ ਹੈ ਤੇ ਨਾਲ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਹੈ ਉਹ ਵੀ ਤਾਕਤਵਰ ਰਹਿੰਦੀ ਹੈ ਤੇ ਪਾਣੀ ਦੀ ਤਾਂ ਜ਼ਰੂਰ ਬਚਤ ਹੁੰਦੀ ਹੈ। ਇਸ ਕਰਕੇ ਸਾਰੇ ਵੀਰਾਂ ਨੂੰ ਮੈਂ ਤਾਂ ਇਹੀ ਕਹਿਣਾ ਵੀ ਝੋਨੇ ਦੀ ਹੈ ਜਿਹੜੀ ਸਿੱਧੀ ਬਿਜਾਈ ਹੈ, ਸਾਨੂੰ ਬਹੁਤ ਫਾਇਦਾ ਹੁੰਦਾ।
ਅੱਜ ਦੇ ਪ੍ਰੋਗਰਾਮ ਵਿੱਚ ਜ਼ਿਲ੍ਹਿਆਂ ਤੋਂ ਸਹਿਯੋਗ ਰਿਹਾ ਫਰੀਦਕੋਟ ਤੋਂ ਤਰਸੇਮ ਕੁਮਾਰ, ਮੋਹਾਲੀ ਤੋਂ ਮਨੋਜ ਕਿਰਦਰ, ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ, ਫਾਜ਼ਿਲਕਾ ਤੋਂ ਜੈਲੇਸ਼ ਛਟਈ, ਪਠਾਨਕੋਟ ਤੋਂ ਰਜਨੀਸ਼, ਪਟਿਆਲਾ ਤੋਂ ਰਾਓ ਵਰਿੰਦਰ, ਤਰਨਤਾਰਨ।
ਤਰਨ ਤੋਂ ਅਮਿਤ ਮਰਵਾਹਾ, ਮੋਗਾ ਤੋਂ ਊਸ਼ਾ ਕੌਰ ਜਸ਼ਨ ਅਤੇ ਮਾਨਸਾ ਤੋਂ ਜੋਗਿੰਦਰ ਮਾਨ। ਇਸ ਦੇ ਨਾਲ ਹੀ samachardarshan ਦਾ ਇਹ ਅੰਕ ਖਤਮ ਹੁੰਦਾ ਹੈ। ਅਗਲੇ ਅੰਕ ਵਿੱਚ ਕਿਸੇ ਹੋਰ ਵਿਸ਼ੇ ਤੇ ਹੋਏਗੀ ਗੱਲਬਾਤ। ਉਦੋਂ ਤੱਕ ਲਈ ਮੈਨੂੰ ਦਿਓ ਇਜਾਜ਼ਤ, ਨਮਸਕਾਰ। ਪੇਸ਼ਕਾਰੀ ਸਹਾਇਕ ਰਾਹੁਲ ਕੁਮਾਰ, ਪੇਸ਼ਕਸ਼ ਰਾਜੇਸ਼ ਬਾਲੀ।